ਮੇਰਾ ਨਾਮ Kuldeep Kaur ਹੈ, ਮੈਂ ਭਗਤੇ ਦੀ ਰਹਿਣ ਵਾਲੀ ਹਾਂ। ਮੈਨੂੰ ਗੋਡੇ ਦੀ ਕਾਫੀ 15-16 ਸਾਲ ਤੋਂ ਪ੍ਰੋਬਲਮ ਸੀ, ਪਰ ਹੁਣ 4 ਸਾਲ ਤੋਂ ਮੈਨੂੰ ਪ੍ਰੋਬਲਮ ਜ਼ਿਆਦਾ ਵੱਧ ਗਈ ਸੀ। ਗੁਪਤਾ ਹਸਪਤਾਲ ਬਾਰੇ ਮੈਂ ਪਹਿਲਾਂ ਵੀ ਬਹੁਤ ਜ਼ਿਆਦਾ ਸੁਣਦੀ ਸੀ, ਕਿਉਂਕਿ ਪੁਰਾਣਾ ਹਸਪਤਾਲ ਆ, ਕਾਫੀ ਮਸ਼ਹੂਰ ਆ, ਅਤੇ ਫਿਰ ਮੈਂ ਗੁਪਤਾ ਹਸਪਤਾਲ ਦੇ ਵਿੱਚ ਚੈੱਕਅਪ ਕਰਵਾਉਣ ਆਈ। ਬਾਅਦ ਇਹਨਾਂ ਦਾ ਜਿਹੜਾ ਸੁਭਾਅ ਇੰਨਾ ਵਧੀਆ ਲੱਗਿਆ ਮੈਨੂੰ, ਮੈਨੂੰ ਕੋਈ ਡਰ ਨਹੀਂ ਲੱਗਿਆ। ਮੈਂ ਇੰਨਾ ਵਧੀਆ ਪ੍ਰਪੇਅਰ ਹੋ ਗਈ ਇੱਥੇ ਆਪਰੇਸ਼ਨ ਕਰਵਾਉਣ ਵਾਸਤੇ, ਮੈਨੂੰ ਇੰਨੀ ਕਿਸੇ ਦੀ ਮੋਟੀਵੇਟ ਦੀ ਲੋੜ ਨਹੀਂ ਪਈ। ਵਧੀਆ ਮੈਂ ਟੇਬਲ 'ਤੇ ਪੈ ਗਈ, ਮੈਨੂੰ ਕੋਈ ਪਤਾ ਨਹੀਂ ਲੱਗਿਆ ਕਦੋਂ ਆਪਰੇਸ਼ਨ ਹੋ ਗਿਆ, ਕਦੋਂ ਨਹੀਂ। ਅਤੇ ਇਹ ਰੋਬੋਟ ਦੇ ਨਾਲ ਆਪਰੇਸ਼ਨ ਕੀਤਾ, ਇਹਦਾ ਜਿਹੜਾ ਕੱਟ ਆ ਉਹ ਘੱਟ ਲੱਗਦਾ, ਇਹਦੀ ਰਿਕਵਰੀ ਆ ਉਹ ਬਹੁਤ ਜਲਦੀ ਹੁੰਦੀ ਹੈ। ਇਹਨਾਂ ਦਾ ਜਿਹੜਾ ਸਟਾਫ ਆ ਉਹ ਵੀ ਬਹੁਤ ਵਧੀਆ, ਬਹੁਤ ਵਧੀਆ ਇਹਨਾਂ ਦੀ ਮੈਨੇਜਮੈਂਟ ਆ ਹਰ ਇੱਕ ਚੀਜ਼ ਦੀ। ਸਾਰੀਆਂ ਇਹਨਾਂ ਦੇ ਹੋਸਪਿਟਲ ਦੇ ਵਿੱਚ ਫੈਸਿਲਿਟੀਜ਼ ਹੈਗੀਆਂ ਏ, ਕੋਈ ਪ੍ਰੋਬਲਮ ਨਹੀਂ ਹੈਗੀ, ਘਬਰਾਉਣ ਦੀ ਲੋੜ ਨਹੀਂ ਤੁਹਾਨੂੰ, ਕੋਈ ਘਰੋਂ ਬਹੁਤਾ ਸਮਾਨ ਚੱਕਣ ਦੀ ਲੋੜ ਨਹੀਂ, ਇੰਨੀਆਂ ਫੈਸਿਲਿਟੀਆਂ ਇੱਥੇ। ਅਤੇ ਬਾਕੀ ਮੈਂ ਇੰਨਾ ਤੁਹਾਨੂੰ ਦੱਸਦੀ ਹੋਈ ਤੁਹਾਡਾ ਬਹੁਤ ਬਹੁਤ ਧੰਨਵਾਦ।